ਵਧੀਆ ਲੱਗਦਾ ਇੱਥੇ, ਬਹੁਤ ਵਧੀਆ ਲੱਗਦਾ ਇੱਥੇ ਆ ਕੇ ਸੇਵਾ ਕਰਕੇ ਤੇ ਸਾਰਿਆਂ ਦੇ ਦੁੱਖ ਤੁਰਦੇ ਨੇ ਤੇ ਜੋ ਵੀ ਪਰੇਸ਼ਾਨੀ ਹੈ, ਲੋਕ ਬਾਬਾ ਦੀਪ ਸਿੰਘ ਦੇ ਚਰਨਾਂ 'ਚ ਆ ਕੇ ਅਰਦਾਸਾਂ ਕਰਦੇ ਨੇ। ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸਾਧ ਸੰਗਤ ਤੇ Jagbani TV ਦਾ ਬਹੁਤ ਬਹੁਤ ਧੰਨਵਾਦ, ਜਿਹੜਾ ਅੱਜ ਚੁਪਹਿਰਾ ਸਮਾਗਮ ਤੇ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਆਏ ਤੇ ਜਿਨ੍ਹਾਂ ਨੇ ਇਹਨਾਂ ਨੇ ਜਗਬਾਣੀ ਵਾਲਿਆਂ ਨੇ ਕਵਰੇਜ ਕੀਤੀ, ਉਹਨਾਂ ਦਾ ਵੀ ਮੈਂ ਬਹੁਤ ਧੰਨਵਾਦ ਕਰਦਾ। ਜਿਹੜੀ ਸੰਗਤ ਚੁਪਹਿਰਾ ਸਾਹਿਬ ਤੇ ਗੁਰੂ ਘਰ ਆ ਕੇ ਨਤਮਸਤਕ ਹੁੰਦੀ ਹੈ ਤੇ ਆਪਣੀਆਂ ਜੋ ਵੀ ਗੁਰਮੁਖਤਾਰ ਉਹਨਾਂ ਦੀ ਸ਼ਰਧਾ ਭਾਵਨਾ ਹੁੰਦੀ ਉਹਦੇ ਨਾਲ ਆਉਂਦੇ ਤੇ ਆਪਣੀਆਂ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਕੇ ਜਾਂਦੇ ਨੇ। ਹੁਣੇ ਮੇਰੇ ਕੋਲ ਇੱਕ ਵੀਰ ਖੜੇ ਸੀਗੇ ਤੇ ਉਹ ਕਹਿ ਰਹੇ ਸੀਗੇ ਵੀ ਕਈ ਪ੍ਰਚਾਰਕ ਕਹਿ ਰਹੇ ਵੀ ਚੁਪਹਿਰਾ ਸਾਹਿਬ ਦਾ ਕੀ ਮਤਲਬ, ਗੁਰੂ ਸਾਹਿਬ ਤਾਂ ਕਹਿੰਦੇ ਅੱਠੇ ਪੈਰੀ ਕਰੋ, ਵੀ ਚਾਰ ਪੈਰ ਕਿਉਂ? ਗੁਰੂ ਸਾਹਿਬ ਨੇ ਅੱਠੇ ਪੈਰੀ ਗੁਰੂ ਦੇ ਭੈ ਵਿੱਚ ਰਹਿਣ ਲਈ ਕਿਹਾ ਵਾ, ਨਾ ਕਿ ਇਹ ਕਿਹਾ ਵੀ ਅੱਠੇ ਪੈਰ ਤੁਸੀਂ ਬਾਣੀ ਪੜੋ। ਜੇ ਅੱਠੇ ਪੈਰ ਬਾਣੀ ਪੜ੍ਹਨਗੀਆਂ ਘਰੇ ਬੀਬੀਆਂ ਤੇ ਉਹ ਘਰ ਦੇ ਆਣ ਲਿਆ ਜਿਹੜੇ ਘਰ ਤੋਂ ਬਾਹਰ ਗਏ ਬੱਚੇ ਬਜ਼ੁਰਗ, ਉਹ ਆਣਗੇ ਤੇ ਕੀ ਖਾਣਗੇ, ਪਿਲਾਣਗੇ ਉਹਨਾਂ ਨੂੰ, ਉਹਨਾਂ ਦੇ ਬਣਾਉਣਗੇ ਕੀ, ਘਰ ਸਫਾਈ ਕੀ ਕਰਨਗੇ। ਇਸ ਲਈ ਜਦੋਂ ਵੀ ਏਦਾਂ ਦੀਆਂ ਗੱਲਾਂ ਕੀਤੀਆਂ ਜਾਂਦੀਆਂ, ਉਹਦਾ ਨਾ ਖੁੱਲ੍ਹ ਕੇ ਪਹਿਲਾਂ ਹੱਲ ਕੱਢੋ, ਤੁਸੀਂ ਦੂਜਿਆਂ ਨੂੰ ਗਲਤ ਨਾ ਕਿਹਾ ਕਰੋ। ਜਦੋਂ ਵੀ ਗੁਰੂ ਸਾਹਿਬ ਗ੍ਰਸਤੀ ਜੀਵਨ ਗੁਰੂ ਨਾਨਕ ਦੇਵ ਜੀ, ਗੁਰੂ ਗੋਬਿੰਦ ਸਿੰਘ ਜੀ, ਸਾਰੇ ਗੁਰੂਆਂ ਸਾਹਿਬਾਂ ਨੇ ਰਿਹਾ। ਮੈਂ ਉਹ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਤੁਸੀਂ ਵਿਸਥਾਰ ਸਹਿਤ ਸੰਗਤ ਨੂੰ ਦੱਸੋ, ਸਿਰਫ ਸਟੇਜ ਤੇ 20 ਮਿੰਟ ਲਾ ਕੇ ਆਪਣੀ ਗੱਲ ਕਹਿ ਕੇ ਆਪਣੀ ਭੇਟਾ ਲੈ ਕੇ ਨਾ ਨਿਕਲੋ। ਜਦੋਂ ਵੀ ਗੁਰੂ ਸਾਹਿਬ ਦੇ ਜਦੋਂ ਵੀ ਪਾਠ ਕਰਨਾ, ਕੁਝ ਕਰਨਾ, ਸਾਨੂੰ ਇੱਕ ਸਮਾਂ ਨਿਰਧਾਰਤ ਕਰਨਾ ਪਏਗਾ, ਸੰਗਤ ਨੂੰ ਕਾਲ ਦੇਣੀ ਪਏਗੀ ਵੀ ਇੰਨੇ ਵਜੇ ਤੋਂ ਇੰਨੇ ਵਜੇ ਤੱਕ ਕੀਰਤਨ ਸਮਾਗਮ ਹੈ। ਏਦਾਂ ਹੀ ਅਸੀਂ ਚੁਪਹਿਰਾ ਸਾਹਿਬ ਦੀ ਦਿੰਦੇ ਹਾਂ ਵੀ 12 ਤੋਂ 4 ਬੁੱਧਵਾਰ ਹਰ ਹੁੰਦਾ ਹੈ। ਜਿਵੇਂ ਏਦਾਂ ਹੀ ਐਤਵਾਰ ਦੇ ਦਿਨ ਸ਼ਹੀਦਾਂ ਸਾਹਿਬ ਬਾਬਾ ਦੀਪ ਸਿੰਘ ਗੁਰਦੁਆਰੇ ਅੰਮ੍ਰਿਤਸਰ, ਜੋ ਕਿ ਸ਼੍ਰੋਮਣੀ ਕਮੇਟੀ ਕਰਾਉਂਦੀ ਹੈ, ਸਿੱਖਾਂ ਦੀ ਸਭ ਤੋਂ ਵੱਡੀ ਸੰਸਥਾ ਸ਼੍ਰੋਮਣੀ ਕਮੇਟੀ ਹੈ, ਜਿਹੜੀ ਅਸੀਂ ਚੋਣਾਂ ਰਾਹੀਂ ਚੁਣ ਕੇ ਭੇਜਦੇ ਹਾਂ। ਤੇ ਮੇਰੀ ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਏਦਾਂ ਦੀ ਗੱਲਾਂ ਨਾ ਕਰੋ ਤੇ ਨਾ ਹੀ ਸਿੱਖ ਕੌਮ ਦਾ ਤੇ ਸੰਗਤ ਦਾ ਦਿਲ ਦੁਖਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਦੇਖ ਸਕਦੇ ਹੋ ਵੀ ਚੁਪਹਿਰਾ ਸਾਹਿਬ ਜੋ ਕਿ ਬਹੁਤ ਅੱਛੀ ਗੱਲ ਹੈ ਵੀ ਸੰਗਤਾਂ ਦੂਰੋਂ ਦੂਰੋਂ ਆਉਂਦੀਆਂ ਪਈਆਂ। ਮੈਂ ਤਾਂ ਇੱਕੋ ਹੀ ਬੇਨਤੀ ਕਰੂੰਗਾ ਵੀ ਮਿਸ਼ਨ ਸੇਵਾ ਜਥਾ ਦੁੱਗਰੀ ਵੀ ਇੱਥੋਂ ਤੁਸੀਂ ਦੇਖ ਸਕਦੇ ਹੋ ਲੰਗਰ 24 ਘੰਟੇ ਇੱਥੇ ਨਾਲ ਹੀ ਹਾਜ਼ਰ ਰਹਿੰਦਾ। ਜਦੋਂ ਵੀ ਚੁਪਹਿਰਾ ਸਾਹਿਬ ਹੁੰਦਾ, ਹਰੇਕ ਬੁੱਧਵਾਰ ਦੇ ਬੁੱਧਵਾਰ ਮਿਸ਼ਨ ਸੇਵਾ ਜਥਾ ਦੁੱਗਰੀ ਤੇ ਸਮੁੱਚੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਲੰਗਰ ਲਾਇਆ ਜਾਂਦਾ। ਚੁਪਹਿਰਾ ਸਾਹਿਬ ਚੰਗੀ ਗੱਲ ਆ, ਹੋਣਾ ਚਾਹੀਦਾ, ਜ਼ਰੂਰੀ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਇੱਥੇ ਆ ਕੇ ਸੰਗਤ ਨਾਮ ਹੀ ਜਪਦੀ ਹੈ, ਇਹ ਚੀਜ਼ ਹੋਣੀ ਚਾਹੀਦੀ। ਯੂਥ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਵੀ ਆਪਣਾ ਸਾਰਾ ਟਾਈਮ ਕੱਢ ਕੇ ਗੁਰੂ ਘਰ ਮੱਥਾ ਟੇਕਿਆ ਕਰੋ, ਗੁਰੂ ਘਰ ਤੋਂ ਹੀ ਸਭ ਕੁਝ ਮਿਲਣਾ ਹੈ। ਇੱਥੇ ਆ ਕੇ ਜ਼ਰੂਰ ਆਇਆ ਕਰੋ ਚੁਪਹਿਰਾ ਸਾਹਿਬ।
ਕੋਈ ਨਹੀਂ ਹੈ।
ਜਲ ਜੀ ਜਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਤੁਹਾਡੇ ਸਾਰਿਆਂ ਨੂੰ ਪਤਾ ਹੈ, ਚੁਪਹਿਰਾ ਦਾ ਜਪ ਤਪ ਸਮਾਗਮ ਹੁੰਦਾ ਹੈ ਬਾਬਾ ਦੀਪ ਸਿੰਘ ਗੁਰਦੁਆਰੇ ਤੇ। ਸੰਗਤ ਨੂੰ ਬੇਨਤੀ ਹੈ, ਵੱਧ ਤੋਂ ਵੱਧ ਪਹੁੰਚੋ। ਬਾਬਾ ਜੀ ਸਾਰਿਆਂ ਦੀ ਝੋਲੀਆਂ ਭਰਦੇ ਹਨ ਤੇ ਸਾਰਿਆਂ ਤੋਂ ਮਿਹਰਾਂ ਭਰਿਆ ਹੱਥ ਰੱਖਦੇ ਹਨ, ਕਿਰਪਾ ਕਰਦੇ ਹਨ। ਜਿਨ੍ਹਾਂ ਨੂੰ ਕਿਸੇ ਚੀਜ਼ ਦੀ ਲੋੜ ਹੈ, ਕੋਈ ਨਾਮ ਦੀ ਲੋੜ ਹੈ, ਕਿ ਘਰ 'ਚ ਕੋਈ ਚੀਜ਼ ਘੱਟ ਹੈ, ਬੱਚੇ ਦੀ ਲੋੜ ਹੈ, ਕੁਛ ਹੈ, ਮਾਲਕ ਸਾਰਿਆਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਦਾ ਤੇ ਸਾਰਿਆਂ ਨੂੰ ਬਰਕਤਾਂ ਬਖਸ਼ਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇੱਥੇ ਆਈ ਸੰਗਤ, ਸਾਰੀ ਸੰਗਤ ਨੂੰ ਬਹੁਤ ਬਹੁਤ ਸ਼ੁਭਕਾਮਨਾ ਦਿੰਦਾ ਜੀ ਕਿ ਬਾਬਾ ਜੀ ਦੇ ਦਰ ਤੇ ਬਿਨ ਮੰਗੀਆਂ ਮੁਰਾਦਾਂ ਮਿਲਦੀਆਂ, ਬਿਨ ਮੰਗੀਆਂ। ਵਾਹਿਗੁਰੂ ਆਪਣੇ ਦਿਲਾਂ ਦੀਆਂ ਸਾਰਿਆਂ ਦੀਆਂ ਜਾਣਦਾ ਵਾ, ਕਿਹਨੂੰ ਕਿਸ ਚੀਜ਼ ਦੀ ਲੋੜ ਆ, ਕਿਸ ਚੀਜ਼ ਦੀ ਲੋੜ। ਸੱਚੇ ਦਿਲੋਂ ਵਾਹਿਗੁਰੂ ਦੇ ਦਰ ਤੇ ਜਿਹੜੀ ਸੰਗਤ ਹੁੰਦੀ ਆ, ਉਹਦੇ ਦਿਲ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਜੀ। ਮੇਰੇ ਖੁਦ ਦੀ ਕਈ ਮਨੋਕਾਮਨਾ ਪੂਰੀਆਂ ਹੋਈਆਂ ਜੋ ਮੈਂ ਦੱਸ ਨਹੀਂ ਸਕਦਾ ਜੀ। ਮੇਰੇ ਦਿਲ ਦੀਆਂ ਮਨੋਕਾਮਨਾ ਬਾਬਾ ਜੀ ਨੇ ਪੂਰੀਆਂ ਕੀਤੀਆਂ ਵਾ। ਜੋ ਮੈਨੂੰ ਚਾਹੀਦਾ ਸੀਗਾ, ਸਭ ਕੁਝ ਮਾਲਕ ਨੇ ਦਿੱਤਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਤੁਸੀਂ ਇਧਰ।
ਅਸੀਂ ਵੀਰੇ ਚੁਪਹਿਰਾ ਸਾਹਿਬ ਤੇ ਆਉਂਦੇ ਆ, ਬਹੁਤ ਵਧੀਆ ਲੱਗਦਾ ਵਾ। ਇੰਨੀ ਸੰਗਤ ਆਉਂਦੀ ਆ, ਕਿਸੇ ਨੂੰ ਗਰਮੀ ਵੀ ਨਹੀਂ ਲੱਗਦੀ ਗੀ। ਧੁੱਪ ਦੇ ਵਿੱਚ ਵੀ ਬੈਠੇ ਆ, ਸੇਵਾ ਕਰਦੇ ਆ। ਇੰਨੀ ਸੰਗਤ, ਸਾਡੇ ਵੀਰ ਨੇ ਬਹੁਤ ਸੇਵਾ ਕਰਦੇ ਨੇ। ਬਹੁਤ ਬਹੁਤ ਧੰਨਵਾਦ ਇਹਨਾਂ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਬਾਬਾ ਦੀਪ ਸਿੰਘ ਜੀ ਦੇ 4 ਤੋਂ 5 ਸਾਲ ਮੈਂ ਇਹਨਾਂ ਹੋ ਗਏ ਮੈਨੂੰ ਇਹਨਾਂ ਨਾਲ ਜੁੜਿਆ ਨੂੰ, ਪਰ ਮੈਂ 1.5 ਤੋਂ 2 ਮਹੀਨਿਆਂ ਤੋਂ ਇੱਥੇ ਚੁਪਹਿਰਾ ਸਾਹਿਬ ਲਾ ਰਿਹਾ ਵਾਂ। ਇੱਥੇ ਚੁਪਹਿਰਾ ਸਾਹਿਬ ਤੇ ਆ ਕੇ ਇੰਨਾ ਵਧੀਆ ਲੱਗਦਾ ਵਾ, ਇੰਨਾ ਵਧੀਆ ਲੱਗਦਾ ਕਿ ਕਹਿਣ ਦਾ ਮਤਲਬ ਆਪਣੇ ਇਹਨਾਂ ਲੋਕਾਂ ਦੇ ਦੁੱਖ ਤਕਲੀਫ ਇੱਥੇ ਦੂਰ ਹੁੰਦੇ ਆ। ਇਸ ਕਰਕੇ ਮੈਂ ਹਿੰਦੂ ਧਰਮ ਤੋਂ ਬਿਲੋਂਗ ਕਰਦਾ ਵਾਂ, ਪਰ ਕਹਿਣ ਦਾ ਮਤਲਬ ਮੇਰੇ ਨਾ ਮਦਰ ਸਾਹਿਬ ਬਿਮਾਰ ਹੋਏ ਸੀ, ਉਸ ਤੋਂ ਬਾਅਦ ਮੈਂ ਇਹਨਾਂ ਦੇ ਨਾਲ ਜੁੜਿਆ ਸੀ। ਤੇ ਮੈਂ ਸਾਰੀ ਸੰਗਤ ਨੂੰ ਜਿਹੜੇ ਦੇਖ ਵੀ ਰਹੇ, ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦਾ, ਇੱਥੇ ਆ ਕੇ ਇੱਕ ਵਾਰੀ ਜੁੜੋ, ਬਾਬਾ ਜੀ ਦੇ ਸਾਰੀਆਂ ਮਨੋਕਾਮਨਾ ਪੂਰੀਆਂ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਵਾਹਿਗੁਰੂ ਜੀ, ਬਹੁਤ ਬਹੁਤ ਸਾਲ ਹੋ ਗਏ ਮੈਂ ਸੇਵਾ ਕਰਦੇ ਨੂੰ। ਬੜਾ ਅੱਛਾ ਲੱਗਦਾ ਇੱਥੇ ਆ ਕੇ, ਬਾਬਾ ਦੀਪ ਸਿੰਘ ਦੀ ਦਰਗਾਹ ਤੇ ਆ ਕੇ ਬਹੁਤ ਵਧੀਆ ਲੱਗਦਾ ਆ ਕੇ, ਅੱਛਾ ਲੱਗਦਾ, ਬਹੁਤ ਅੱਛਾ ਲੱਗਦਾ ਵਾ। ਸੇਵਾ ਕਰਦੇ ਨੂੰ ਬਹੁਤ ਸਾਲ ਹੋ ਗਏ ਵੀਰੇ, ਬਹੁਤ ਅੱਛਾ ਲੱਗਦਾ ਮਤਲਬ ਇੱਥੇ ਆ ਕੇ ਸਾਰੇ ਮਨੋਕਾਮਨਾ ਦੀ ਪੂਰੀ ਹੁੰਦੀ ਹੈ ਇੱਥੇ ਆ ਕੇ। ਮਤਲਬ ਬਹੁਤ ਸ਼ਰਧਾ ਕੇ ਆ ਕੇ ਬਹੁਤ ਅੱਛਾ ਲੱਗਦਾ ਮੈਨੂੰ ਸੇਵਾ ਕਰਦੇ ਹੋਏ ਆ ਬਹੁਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਚੁਪਹਿਰਾ ਸਾਹਿਬ ਤੇ ਆਉਂਦੇ ਹਾਂ, ਬਹੁਤ ਵਧੀਆ ਲੱਗਦਾ, ਸੇਵਾ ਕਰਦੇ ਆ ਹਨਾ। ਸਾਰੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ, ਜੋ ਅਸੀਂ ਸੋਚਿਆ ਨਹੀਂ ਹੁੰਦਾ ਤੇ ਉਹ ਵੀ ਹੋ ਜਾਂਦਾ ਹਨਾ। ਮਤਲਬ ਅਸੀਂ ਕੁਛ ਚਾਹੁੰਦੇ ਆ ਤਾਂ ਅਸੀਂ ਮਤਲਬ ਸੋਚਦੇ ਹੀ ਹੁੰਦੇ ਆ ਕਿ ਬਾਬਾ ਜੀ ਪਹਿਲਾਂ ਪੂਰਾ ਕਰ ਦਿੰਦੇ ਆ। ਮੇਰੀ ਬੇਟੀ ਨੂੰ ਪ੍ਰੋਬਲਮ ਸੀਗੀ, ਉਹਨੂੰ ਵੀਟ ਅਲਰਜੀ ਸੀਗੀ, ਮਤਲਬ 1 ਸਾਲ ਤੋਂ ਬਿਮਾਰ ਸੀਗੀ ਹਨਾ। ਜਿੱਦਾਂ ਕਿ ਇੱਕ ਮਤਲਬ 2-3 ਮਹੀਨੇ ਤਾਂ ਐਡਮਿਟ ਰਹੀ ਆ ਹਸਪੀਟਲ। ਮਤਲਬ ਉਹਨੂੰ ਸਾਰਾ ਕੁਝ ਬੰਦ ਹੋ ਗਿਆ ਸੀਗਾ, ਜਿੱਦਾਂ ਉਹਨੇ ਵੀਟ ਵਗੈਰਾ ਕੁਝ ਨਹੀਂ ਖਾਣਾ ਹਨਾ, ਵੀਟ, ਕਣਕ, ਮੈਦਾ, ਸੂਜੀ ਸਭ ਕੁਝ ਬੰਦ ਕਰਤਾ ਸੀਗਾ। ਮੈਂ ਬਾਬਾ ਜੀ ਦੇ ਚੁਪਹਿਰੇ ਤੇ ਆਉਂਦੀ ਆ, ਉਹਦੀ ਵੀਟ ਅਲਰਜੀ ਦੀ ਮੈਨੂੰ ਰਿਪੋਰਟ ਹੁਣ ਨਾਰਮਲ ਆ, ਉਹ ਸਭ ਕੁਝ ਖਾ ਲੈਂਦੀ ਆ। ਜਿੱਦਾਂ ਮਤਲਬ ਡਾਕਟਰਾਂ ਨੇ ਸਭ ਕਾਫੀ ਮਤਲਬ ਤਕਰੀਬਨ ਕਿਹਾ ਤਾਂ ਸੀ ਵੀ ਤੁਸੀਂ ਇਹਨੂੰ ਲਾਈਫ 'ਚ ਕਦੇ ਵੀ ਨਹੀਂ ਦੇਣਾ ਹੈਗਾ, ਜਿੱਦਾਂ ਕਣਕ ਹਨਾ, ਕਣਕ ਤੋਂ ਅਲਰਜੀ ਸੀਗੀ। ਬਾਬਾ ਜੀ ਨੇ ਇੰਨਾ ਵੱਡਾ ਉਹਦਾ ਦੁੱਖ ਕੱਟਦਾ ਵੀਰੇ, ਬਹੁਤ ਵਧੀਆ। ਮਤਲਬ ਆਉਣਾ ਚਾਹੀਦਾ, ਸੇਵਾ ਕਰਨੀ ਚਾਹੀਦੀ ਆ, ਵਧੀਆ ਲੱਗਦਾ। ਸਭ ਦੀਆਂ ਝੋਲੀਆਂ ਭਰਦੇ ਆ ਵੀਰੇ, ਦੁੱਖ ਕੱਟੇ ਜਾਂਦੇ ਆ। ਕੋਈ ਵੀ ਆਪਾਂ ਨੂੰ ਹੈਗੀ ਆ ਬਾਡੀ ਦੇ ਅਕੋਰਡਿੰਗ ਕੋਈ ਵੀ ਪ੍ਰੋਬਲਮ ਆ, ਡਾਕਟਰ ਦੇ ਨਾਲ ਨਾਲ ਬਾਬਾ ਜੀ ਕੋਲ ਆਓ ਤੇ ਦਵਾਈਆਂ ਛੁੱਟ ਜਾਂਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੱਥ ਜੋੜ ਚਰਨੀ ਸੀਸ ਨਿਵਾ ਕੇ ਮੇਰੀ ਸਾਧ ਸੰਗਤ ਜੀ ਕੋ ਕੋਟਿ ਕੋਟ ਨਮਸਕਾਰ। ਧੰਨ ਧੰਨ ਬਾਬਾ ਦੀਪ ਸਿੰਘ, ਧੰਨ ਬਾਬਾ ਦੀਪ ਸਿੰਘ ਦੀਆਂ ਸੰਗਤਾਂ ਜੋ ਇਹੋ ਜਿਹੀ ਧੁੱਪ ਵਿੱਚ ਆ ਕੇ ਖੜਦੀਆਂ, ਇੱਕ ਪਲ ਵੀ ਖੜਨਾ ਮੁਸ਼ਕਲ ਹੈ। ਉਹ ਆਪ ਹੀ ਛਤਰ ਛਾਇਆ ਵਿੱਚ ਰੱਖਦਾ, ਸਭ ਦੇ ਦੁੱਖ ਕੱਟਦਾ, ਸਭ ਦੇ ਦੁੱਖ ਹੰਡਣ ਕਰਦਾ, ਸਭ ਨੂੰ ਜੋ ਮੰਗੇ ਠਾਕਰ ਆਪਣੇ ਸੇ ਸੋਈ ਸੋਈ ਮਿਲਦਾ। ਕੋਈ ਇਸ ਦਰ ਤੋਂ ਖਾਲੀ ਨਹੀਂ ਜਾਇਆ। ਅੰਮ੍ਰਿਤ ਕੁੰਡਾ, ਜਿੰਨਾ ਨਹਾ ਲੋ, ਜਿੰਨਾ ਭਰ ਲੋ, ਓਨਾ ਥੋੜਾ। ਦਿੰਦਾ ਦੇ ਲੈਂਦਾ ਥੱਕ ਪਾਈ, ਜਗਾ ਜਗੰਤਰ ਖਾਈ ਖਾਈ, ਉਹਦੇ ਘਰ ਘਾਟਾ ਨਹੀਂ। ਆਪਾਂ ਨਹੀਂ ਮੰਗ ਸਕਦੇ, ਆਪਾਂ ਨੂੰ ਮੰਗਣਾ ਨਹੀਂ ਆਉਂਦਾ, ਉਹ ਦਿੰਦੇ ਵਾਲਾ ਨਹੀਂ ਥੱਕਦਾ। ਆਪਾਂ ਮੰਗਣਾ ਤਾਂ ਨਹੀਂ ਜਾਣਦੇ ਕਿੱਦਾਂ ਮੰਗਣਾ, ਉਹ ਦੇਣ ਦੇ ਵਿੱਚ ਕੋਈ ਬਾਕੀ ਨਹੀਂ ਛੱਡਦਾ। ਵਾਹਿਗੁਰੂ ਸਭ ਦੇ ਤੇ ਕਿਰਪਾ ਕਰਦਾ, ਸਭ ਦੇ ਦੁੱਖ ਦਰਦ ਦੂਰ ਕਰਦਾ। ਜਿਨ੍ਹਾਂ ਦੇ ਘਰ ਰੋਟੀਆਂ ਨਹੀਂ ਸੀ ਪੱਕਦੀਆਂ, ਪ੍ਰਸ਼ਾਦੇ ਨਹੀਂ ਸੀ ਬਣਦੇ, ਅੱਜ ਉਹਨਾਂ ਦੇ ਘਰ ਗੱਡੀਆਂ ਕੀ, ਕਾਰਾਂ ਕੀ, ਕੋਠੀਆਂ, ਪਰਮਾਤਮਾ ਸਭ ਕੁਝ ਦਿੰਦਾ। ਪੁੱਤ ਵਾਲਿਆਂ ਨੂੰ ਪੁੱਤ, ਦੁੱਧ ਵਾਲਿਆਂ ਨੂੰ ਦੁੱਧ, ਮਾਇਆ ਵਾਲਿਆਂ ਨੂੰ ਮਾਇਆ, ਦੇਹ ਅਰੋਗਤਾ, ਸਭ ਧੰਨ ਪ੍ਰਾਪਤ ਸਭ ਦਿੰਦਾ। ਉਹਦੇ ਘਰ ਕੋਈ ਘਾਟਾ ਨਹੀਂ। ਜੋ ਮੰਗ ਆ ਕੇ ਤਾਂ ਦੇਖੇ, ਕੋਈ ਮੰਗ ਕੇ ਤਾਂ ਦੇਖੇ ਸੱਚੇ ਦਿਲੋਂ, ਕੋਈ ਉਹਦੇ ਦਿਲ ਤੇ ਆ ਕੇ ਪੁਕਾਰ ਤਾਂ ਕਰੇ, ਕੋਈ ਆ ਕੇ ਨਮਸਕਾਰ ਕਰਕੇ ਸੱਤ ਸਲਾਮ ਕਰਕੇ ਤਾਂ ਦੇਖੇ ਵੀ ਕੀ ਮਿਲਦਾ ਕੀ ਨਹੀਂ ਮਿਲਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਜਿਨ੍ਹਾਂ ਦੀ ਕਿਰਪਾ ਦੇ ਨਾਲ ਮੈਂ ਨਾ ਤੀਸਰਾ ਚੁਪਹਿਰਾ ਹੈਗਾ, ਮੈਂ ਤੀਸਰੇ ਚੁਪਹਿਰੇ ਤੇ ਇੱਥੇ ਆ ਕੇ ਮਨ ਨੂੰ ਬੜੀ ਸ਼ਾਂਤੀ ਮਿਲਦੀ ਹੈ। ਜੋ ਵੀ ਮਨ ਦੇ ਵਿੱਚ ਇੱਛਾ ਰੱਖ ਕੇ ਆਈਏ, ਇੱਥੇ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਆ ਕੇ ਮਨ ਨੂੰ ਬਹੁਤ ਸ਼ਾਂਤੀ ਮਿਲਦੀ ਹੈ ਔਰ ਜੋ ਇੱਛਾ ਮੰਗੀ ਹੈ ਬਾਬਾ ਦੀਪ ਸਿੰਘ ਜੀ ਪੂਰੀ ਕਰਦੇ ਨੇ। ਇੱਥੇ ਆ ਕੇ ਨਾ ਇੱਕ ਐਦਾਂ ਲੱਗਦਾ ਜਿਵੇਂ ਮੈਂ ਸਵਰਗ ਦੇ ਵਿੱਚ ਆ ਗਿਆ, ਬਹੁਤ ਹੀ ਆਨੰਦ ਆਉਂਦਾ ਹੈ ਇੱਥੇ।